ਦੇਰ ਰਾਤ ਤੋਂ ਪੈ ਰਹੀ ਬਾਰਿਸ਼ ਨੇ ਮੌਸਮ ਦਾ ਮਿਜਾਜ ਬਿਲਕੁਲ ਬਦਲ ਕੇ ਰੱਖ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ ਕਿਨਮਿਨ ਜਿਹੜੀ ਹੈ ਬਾਰਿਸ਼ ਅਜੇ ਤੱਕ ਵੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਕਰਕੇ ਵੀ ਕਾਫੀ ਲੋਕਾਂ ਨੂੰ ਜਿੱਥੇ ਮੁਸ਼ਕਲਾਂ ਵੀ ਆ ਰਹੀਆਂ, ਉੱਥੇ ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਜਿਹੜਾ ਫਾਇਦਾ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ
ਮੇਰੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ ਜੋ ਸੁਲਤਾਨਪੁਰ ਲੋਧੀ ਸ਼ਹੀਦ ਹੋ ਗਏ ਸੀ। ਮਾਨ ਸਰਕਾਰ ਨੇ ਸਾਨੂੰ 1 ਕਰੋੜ ਰੁਪਏ ਚੈੱਕ ਪਹਿਲਾਂ ਦਿੱਤਾ ਸੀ, 1 ਕਰੋੜ ਰੁਪਈਆ ਚੈੱਕ ਹੁਣ ਦਿੱਤਾ ਆ ਅਤੇ ਮੇਰੇ ਛੋਟੇ ਬ੍ਰਦਰ ਨੂੰ ਨੌਕਰੀ ਦਿੱਤੀ ਆ। ਉਹਨਾਂ ਨੇ ਦੱਸਿਆ ਪਲੱਸ 2 ਕਰਕੇ ਅਗਾਂਹ ਤਰੱਕੀ ਕਰੋ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਦੇਸ਼ ਲਈ ਕੁਰਬਾਨ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ 1 ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਨੇ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਇਸ ਬਾਰਿਸ਼ ਨੇ ਬਿਲਕੁਲ ਜਿਹੜਾ ਮੌਸਮ ਹੈ ਉਹ ਬਦਲ ਦਿੱਤਾ ਤੇ ਹੁਣ ਜਿਹੜਾ ਠੰਡ ਜਿਹੜੀ ਆ ਪੂਰੀ ਤਰ੍ਹਾਂ ਪੈਂਦੀ ਹੈ ਉਹ ਦਿਖਾਈ ਦੇਗੀ, ਕਿਉਂਕਿ ਪਹਿਲਾਂ ਵੀ ਜਿਹੜੀ ਆ ਥੋੜ੍ਹਾ ਠੰਡ ਜਿਹੜੀ ਆ ਸੀਗੀ, ਲੇਕਿਨ ਕੋਹਰਾ ਨਾ ਹੋਣ ਕਰਕੇ ਠੰਡ ਇੰਨੀ ਨਹੀਂ ਸੀ ਹੈਗੀ। ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜਿਹੜਾ ਹੁਣ ਮੌਸਮ ਬਾਰਿਸ਼ ਹੋ ਰਹੀ ਹੈ, ਕਿਵੇਂ ਤੁਸੀਂ ਦੇਖਦੇ ਹੋ?
ਬਾਰਿਸ਼ ਤਾਂ ਬਹੁਤ ਠੀਕ ਹੈ ਜੀ, ਹੋ ਰਹੀ ਹੈ। ਸਾਡੇ ਜ਼ਿਮੀਂਦਾਰਾਂ ਦੇ ਕਣਕਾਂ ਵਾਸਤੇ ਵਧੀਆ ਬਾਰਿਸ਼ ਠੀਕ ਹੈ। ਬਸ ਕੰਮ ਕਾਰ ਤੇ ਫਰਕ ਤਾਂ ਪੈਂਦਾ ਹੀ ਹੈ ਬਾਰਿਸ਼ ਨਾਲ, ਬਾਕੀ ਠੀਕ ਹੈ ਜੀ, ਜੋ ਵੀ ਹੋ ਰਿਹਾ ਪਰਮਾਤਮਾ ਦੀ ਮਰਜ਼ੀ ਹੈ।
ਭਾਜੀ, ਲੱਗਦਾ ਵੀ ਇਹ ਬਾਰਿਸ਼ ਨੇ ਮੌਸਮ ਨਾਲ ਵੀ ਬਦਲ, ਹੁਣ ਠੰਡ ਵੀ ਵਧੇਗੀ?
ਨਹੀਂ ਨਹੀਂ, ਬਹੁਤ ਵਧੀਆ ਜੀ, ਮੌਸਮ ਸਹੀ ਹੋ ਜਾਏਗਾ, ਇੱਕ ਬਿਮਾਰੀਆਂ ਦੂਰ ਹੋ ਜਾਣਗੀਆਂ ਬੱਚਿਆਂ ਦੇ।
ਬੱਚਿਆਂ ਨੂੰ ਬਹੁਤ ਵਧੀਆ ਜੀ, ਬੱਚਿਆਂ ਨੂੰ ਬਹੁਤ ਵਧੀਆ, ਬਿਮਾਰੀਆਂ ਦੂਰ ਹੋ ਜਾਣਗੀਆਂ, ਸੁੱਕੀ ਠੰਡ ਤੋਂ ਲੋਕਾਂ ਨੂੰ ਨਿਜਾਤ ਮਿਲੂਗੀ।
ਇਹ ਸੀਗੇ ਲੋਕ ਜਿਹੜੇ ਜਿਨ੍ਹਾਂ ਦਾ ਕਹਿਣਾ ਵੀ ਜਿਹੜੀ ਬਾਰਿਸ਼ ਹੋਈ ਆ ਇਹਦਾ ਕਾਫੀ ਲੋਕਾਂ ਨੂੰ ਫਾਇਦਾ ਹੋਏਗਾ, ਖਾਸ ਤੌਰ ਤੇ ਬੱਚਿਆਂ ਨੂੰ ਫਾਇਦਾ ਹੋਏਗਾ, ਕਿਉਂਕਿ ਜਿਹੜੀ ਸੁੱਕੀ ਠੰਡ ਜਿਹੜੀ ਪੈ ਰਹੀ ਸੀ ਉਹ ਬੱਚਿਆਂ ਦੀ ਸਿਹਤ ਵਾਸਤੇ ਜਿਹੜੀ ਆ ਉਹ ਖਰਾਬ ਸੀਗੀ, ਜਿਸ ਕਰਕੇ ਉਹ ਬੱਚੇ ਵੀ ਕਾਫੀ ਜਿਹੜੇ ਬਿਮਾਰ ਹੁੰਦੇ ਪਏ ਸੀਗੇ। ਉੱਥੇ ਦੂਜਿਆਂ ਨੂੰ ਵੀ ਜਿਹੜੀ ਆ ਕਾਫੀ ਜਿਹੜੀ ਸੁੱਕੀ ਠੰਡ ਕਰਕੇ ਬਿਮਾਰੀਆਂ ਦੇ ਸ਼ਿਕਾਰ ਹੋਣਾ ਪੈ ਰਿਹਾ ਸੀਗਾ। ਇਸ ਬਾਰਿਸ਼ ਨੇ ਕਿਸਾਨਾਂ ਨੂੰ ਜਿੱਥੇ ਫਾਇਦਾ ਦਿੱਤਾ, ਉੱਥੇ ਮਤਲਬ ਮੌਸਮ ਦੇ ਜਿਹੜਾ ਮਿਜਾਜ ਵੀ ਬਦਲਿਆ, ਉਹਨੇ ਜਿਹੜੇ ਲੋਕਾਂ ਦੀ ਸਿਹਤ ਪੱਖੋਂ ਵੀ ਜਿਹੜਾ ਉਸ ਚੀਜ਼ ਨੂੰ ਫਾਇਦਾ ਜਿਹੜਾ ਉਹ ਦਿੰਦੀ ਦਿਖਾਈ ਦੇ ਰਹੀ ਆ। ਵੀ ਕਹਿ ਸਕਦੇ ਹਾਂ ਵੀ ਕੁੱਲ ਮਿਲਾ ਕੇ ਜਿਹੜੀ ਆ ਬਾਰਿਸ਼ ਹੋ ਰਹੀ ਹੈ ਰਾਤ ਦੀ, ਕਿਨਮਿਨ ਕਿਨਮਿਨ ਉਹ ਜਿਹੜੀ ਬਾਰਿਸ਼ ਹੋ ਰਹੀ ਆ ਵੀ ਉਹਨੇ ਜਿਹੜਾ ਕਾਫੀ ਜਿਹੜੇ ਆ ਲੋਕਾਂ ਦੇ ਅਸਰ ਪਾਇਆ। ਜੇ ਕਾਰੋਬਾਰੀ ਦੀ ਗੱਲ ਕੀਤੀ ਜਾਵੇ ਤੇ ਕਾਰੋਬਾਰੀਆਂ ਦਾ ਬਾਰਿਸ਼ ਕਰਕੇ ਤਾਂ ਦੇਖੋ ਥੋੜ੍ਹਾ ਹੀ ਫਰਕ ਪਏਗਾ ਹੀ, ਕੋਈ ਥੋੜ੍ਹਾ ਕੰਮ ਜਿਹੜਾ ਉਹ ਘਟੇਗਾ। ਆਵਾਜਾਈ ਦੇ ਵਿੱਚ ਵੀ ਫਰਕ ਪੈਂਦਾ, ਕਿਉਂਕਿ ਬਾਰਿਸ਼ ਕਰਕੇ ਲੋਕਾਂ ਦਾ ਜਿਹੜਾ ਸਫ਼ਰ ਕਰਨਾ ਵੀ ਮੁਸ਼ਕਿਲ ਹੋ ਜਾਂਦਾ। ਲੇਕਿਨ ਜੇ ਮੌਸਮ ਨੂੰ ਵੇਖਿਆ ਜਾਵੇ, ਅੱਜ ਦੇ ਹਾਲਾਤ ਦੇਖਿਆ ਜਾਵੇ, ਦਸੰਬਰ ਦਾ ਮਹੀਨਾ ਹੋ ਗਿਆ ਤੇ ਇਹੋ ਜਿਹੀ ਜਿਹੜੀ ਆ ਬਾਰਿਸ਼ ਹੈ ਉਹ ਕਾਫੀ ਫਾਇਦੇਮੰਦ ਜਿਹੜੀ ਆ ਉਹ ਜ਼ਿਆਦਾਤਰ ਲੋਕਾਂ ਨੂੰ ਜਿਹੜੀ ਆ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਕਰਕੇ ਕਾਫੀ ਲੋਕ ਜਿਹੜੇ ਖੁਸ਼ ਵੀ ਇਹਦੇ ਤੋਂ ਨਜ਼ਰ ਆ ਰਹੇ ਨੇ। ਤੇ ਜੇ ਬਾਰਿਸ਼ ਇਸ ਤਰ੍ਹਾਂ ਚੱਲਦੀ ਰਹੀ ਤੇ ਉਹ ਉਮੀਦ ਹੈਗੀ ਆ ਵੀ ਮਤਲਬ ਕਿ ਬਿਲਕੁਲ ਜਿਹੜਾ ਵੀ ਠੰਡ ਦਾ ਮੌਸਮ ਪੂਰੀ ਤਰ੍ਹਾਂ ਜਿਹੜਾ ਬਣ ਜਾਏਗਾ। ਉਸ ਤੋਂ ਬਾਅਦ ਜਿਹੜਾ ਕੋਹਰਾ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਜਿਹੜਾ ਕੋਹਰਾ ਉਹ ਹਜੇ ਤੱਕ ਦਿਖਾਈ ਨਹੀਂ ਸੀ ਦਿੱਤਾ। ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਕੋਹਰਾ ਦਿਨਾਂ ਦੇ ਵਿੱਚ ਜ਼ਰੂਰ ਦਿਖਾਈ ਦਿੱਤਾ ਸੀਗਾ, ਲੇਕਿਨ ਉਸ ਤੋਂ ਬਾਅਦ ਸਰਹੱਦੀ ਇਲਾਕੇ ਫਿਰੋਜ਼ਪੁਰ ਵਿੱਚ ਧੁੰਦ ਨਜ਼ਰ ਨਹੀਂ ਸੀ ਆਈ। ਲੇਕਿਨ ਹੁਣ ਬਾਰਿਸ਼ ਤੋਂ ਬਾਅਦ ਦੀ ਇਹ ਆਸ ਲਗਾਈ ਜਾ ਰਹੀ ਹੈ ਵੀ ਜਿਹੜੀ ਇਹ ਧੁੰਦ ਹੈ ਉਹ ਜਿਹੜੀ ਆ ਉਹ ਨਜ਼ਰ ਆਏਗੀ। ਲੇਕਿਨ ਧੁੰਦ ਦਾ ਜਿਹੜਾ ਵੀ ਫਾਇਦਾ ਜਿਹੜਾ ਬਹੁਤ ਘੱਟ ਹੁੰਦਾ ਤੇ ਉਹਦਾ ਨੁਕਸਾਨ ਜਿਹੜਾ ਉਹ ਜ਼ਿਆਦਾ ਦੇਖਣ ਨੂੰ ਮਿਲਦਾ, ਕਿਉਂਕਿ ਸੜਕੀ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ, ਰੇਲ ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਐਕਸੀਡੈਂਟ ਦੇ ਚਾਂਸ ਜਿਹੜੇ ਆ ਉਹ ਵੱਧ ਜਾਂਦੇ ਆ। ਇਸ ਕਰਕੇ ਧੁੰਦ ਜਿਹੜੀ ਆ ਉਹ ਖਰਾਬ ਕਰਦੀ ਆ, ਉਹ ਜ਼ਰੂਰ ਖਰਾਬ ਕਰਦੀ ਆ। ਲੇਕਿਨ ਆ ਜਿਹੜੀ ਕਿਨਮਿਨ ਜਿਹੜੀ ਬਾਰਿਸ਼ ਹੋ ਰਹੀ ਆ ਇਹ ਲੋਕਾਂ ਦੇ ਕਾਫੀ ਫਾਇਦੇਮੰਦ ਹੈ, ਜਿਸ ਕਰਕੇ ਲੋਕੀ ਵੀ ਖੁਸ਼ ਨਜ਼ਰ ਆ ਰਹੇ ਨੇ। ਤੇ ਹੁਣ ਲੋਕਾਂ ਦਾ ਵੀ ਕਹਿਣਾ ਵੀ ਇਹ ਜਿੱਥੇ ਫਸਲਾਂ ਵਾਸਤੇ ਵਧੀਆ, ਉੱਥੇ ਬੱਚਿਆਂ ਦੀ ਜਾਂ ਵੱਡਿਆਂ ਦੀ ਜਿਹੜੀ ਸੁੱਕੀ ਠੰਡ ਕਰਕੇ ਬਿਮਾਰੀਆਂ ਸੀਗੀਆਂ ਉਹਦੇ ਤੋਂ ਵੀ ਨਿਜਾਤ ਮਿਲੇਗੀ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।